ਇਹ ਉਹ ਸਮੁੰਦਰ ਹੈਗਾ ਤੇ ਜਿੱਥੇ ਇਜ਼ਰਾਈਲ ਤੇ ਜਾਰਡਨ ਦੇ ਲੋਕ ਇਕੱਠੇ ਨਹਾਉਂਦੇ ਆ। ਹੁਣ ਖੜਾ ਮੈਂ ਜਾਰਡਨ 'ਚ ਤੇ ਉਹ ਸਾਹਮਣੇ ਰਹਿ ਗਿਆ ਉੱਥੇ ਇਜ਼ਰਾਈਲ ਤੇ ਇੱਧਰ ਰਹਿ ਗਿਆ ਇਜਿਪਟ, ਮਿਸਰ ਦੇਸ਼, ਤੇ ਥੋੜਾ ਜਿਹਾ ਹੋਰ ਇੱਧਰ ਜਾਓਗੇ ਸਾਊਦੀ ਅਰਬ। ਚਾਰ ਦੇਸ਼ਾਂ ਦੇ ਵਿਚਾਲੇ ਖੜੇ ਆ ਹੁਣ ਅਸੀਂ। ਲਓ ਜੀ, ਇਹ ਆ ਗਿਆ ਆਪਣਾ ਕਮਰਾ। ਵਿਊ ਵੀ ਹੋਊਗਾ ਮੈਨੂੰ ਲੱਗਦਾ ਸਾਹਮਣੇ। ਖੋਲੇ ਹੋਏ ਸੀ ਜਾ ਕੇ ਸੇ ਵਿਊ।
ਵਿਊ ਹੀ ਦੇਖ।
ਸਮੁੰਦਰ ਦਾ ਵਿਊ ਹੋਊਗਾ ਮੇਰੇ ਖਿਆਲ 'ਚ। Thank you, thank you very much.
ਹੈਗਾ।
ਹੈਗਾ, ਦਿਖਦਾ ਬਾਰਡਰ ਇੱਥੋਂ।
ਜਮਾ। ਉਹ ਸਾਹਮਣੇ ਇਜ਼ਰਾਈਲ ਦੀਆਂ ਪਹਾੜੀਆਂ ਨਾ।
ਉਹ ਸਾਹਮਣੇ ਵਾਲੇ ਪਾਸੇ ਇਜ਼ਰਾਈਲ ਹੈ। ਤੁਹਾਨੂੰ ਹੇਠਾਂ ਜਾ ਕੇ ਦਿਖਾ ਕੇ ਲਿਆਵਾਂਗੇ ਚੰਗੀ ਤਰ੍ਹਾਂ। ਇਹ ਸਾਰਾ ਸਮਾਂ ਖੁੱਲਦੀ ਵੀ ਹੈ ਖੁਸ਼ੀ, ਮੈਨੂੰ ਲੱਗਦਾ ਟਾਕੀ ਖੋਲੇ ਮਾੜਾ ਜਿਹਾ।
ਇੱਧਰ ਇੰਨੀ ਕੀ ਖੁੱਲਦੀ ਆ ਬਸ।
ਇੰਨੀ ਕੀ ਖੁੱਲਦੀ ਹੈ? ਚਲੋ ਕੋਈ ਨਹੀਂ, ਬਾਹਰ ਜਾ ਕੇ ਫਿਰ ਥੱਲੇ ਜਾ ਕੇ ਦੇਖਦੇ ਹਾਂ। ਤੇ ਹੁਣ ਥੋੜੇ ਟਾਈਮ ਨੂੰ ਅਸੀਂ ਜਾਵਾਂਗੇ ਥੱਲੇ ਤੇ ਹੇਠਾਂ ਤੋਂ ਤੁਹਾਨੂੰ ਜਿਹੜਾ ਚਾਰ ਦੇਸ਼ਾਂ ਦਾ ਇੱਥੇ ਬਾਰਡਰ ਲੱਗਦਾ ਹੈਗਾ ਤੇ ਇਜ਼ਰਾਈਲ ਦਾ ਬਿਲਕੁਲ ਹੀ ਸਾਨੂੰ ਸਾਹਮਣੇ ਦਿਖ ਰਿਹਾ ਖੜਿਆਂ ਨੂੰ, ਤੇ ਉਹ ਤੁਹਾਨੂੰ ਦਿਖਾ ਕੇ ਲਿਆਉਣਾਗਾ। ਦੂਜਾ ਇੱਥੇ ਤੁਹਾਨੂੰ ਦਿਖਾਉਣਾ ਸੀ ਸਿਟਾਡਲ, ਤੇ ਪੰਜਾਬੀ ਚ ਆਪਾਂ ਸੀਤਾਦਲ ਕਹਿ ਸਕਦੇ ਹਾਂ, ਤੇ ਜਿਹੜਾ ਕਿਲਾ ਹੁੰਦਾ ਹੈ, ਪਹਿਲਾਂ ਵੀ ਤੁਸੀਂ ਦੇਖਦੇ ਰਹੇ ਹੋ, ਇੱਕ ਉਹ ਇੱਥੇ ਮਸ਼ਹੂਰ ਦੇਖਣ ਵਾਲਾ। ਬਾਕੀ ਅਮਾਨ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਸੀ, ਦੂਜਾ ਵੱਡਾ ਸ਼ਹਿਰ ਹੈ ਜਾਰਡਨ ਦਾ। ਕਿਹੋ ਜਿਹਾ ਸ਼ਹਿਰ ਦਾ ਆਲਾ ਦੁਆਲਾ ਹੋਊਗਾ, ਬਾਜ਼ਾਰ ਬਜੂਰ ਜਾਂ ਹੋਰ ਰੌਣਕ ਮੇਲਾ ਕਿਹੋ ਜਿਹਾ, ਤੇ ਆਪਾਂ ਬਾਰਡਰ ਦੇ ਨਾਲ ਨਾਲ ਉਹ ਵੀ ਦੇਖਾਂਗੇ। ਸੋ ਸਭ ਤੋਂ ਪਹਿਲਾਂ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਬੀਚ ਤੇ, ਜੋ ਸਾਡੇ ਹੋਟਲ ਦੇ ਬਿਲਕੁਲ ਹੀ ਜਮਾਂ ਸਾਹਮਣੇ ਹੈਗੀ। ਜਿਵੇਂ ਅਮਾਨ ਦੇ ਵਿੱਚ ਦੇਖਿਆ ਸੀ ਨਾ, ਇੱਥੇ ਵੀ ਲੋਕ ਜੈਬਰਾ ਕ੍ਰਾਸਿੰਗ ਵਗੈਰਾ ਤੋਂ ਕ੍ਰਾਸ ਕਰਦੇ ਆ, ਤੇ ਪਰ ਇਹ ਸ਼ਹਿਰ ਦੀ ਜਿਹੜੀ ਆਬਾਦੀ ਆ ਉਹ ਬਹੁਤ ਘੱਟ ਹੈ। ਸਿਰਫ ਮੇਰੇ ਖਿਆਲ 'ਚ 2 ਲੱਖ ਦੇ ਨੇੜੇ ਲੋਕ ਰਹਿੰਦੇ ਆ, 2 ਲੱਖ, ਤੇ ਉੱਥੇ ਤਾਂ ਸਿਰਫ 25,000 ਰਹਿੰਦੇ ਸੀਗੇ ਜਿੱਥੇ ਅਸੀਂ ਪੈਤਰਾ 'ਚ, ਜਿੱਥੋਂ ਅਸੀਂ ਅੱਜ ਆਏ ਆ। ਪੈਤਰਾ ਬਹੁਤ ਛੋਟਾ ਜਿਹਾ, ਸਿਰਫ ਜਿਹੜਾ ਉੱਥੇ ਬਣਿਆ ਹੋਇਆ ਨਾ Seven Wonders of the World, ਉਹਦੇ ਕਰਕੇ ਲੋਕ ਦੇਖਦੇ ਆ, ਉਹਦੇ ਕਰਕੇ ਲੋਕ ਜਾਂਦੇ ਆ ਮੋਸਟਲੀ। ਨਹੀਂ ਜਿਹੜਾ ਇਹ ਸ਼ਹਿਰ ਹੈ, ਇੱਥੇ ਤੁਹਾਨੂੰ ਟੂਰਿਸਟ ਆਮ ਹੀ ਮਿਲਣਗੇ ਤੁਰੇ ਫਿਰਦੇ ਸੜਕਾਂ ਤੇ। ਬੀਚ ਲਾਈਫ ਮੈਨੂੰ ਲੱਗਦਾ ਪੂਰੇ ਜਾਰਡਨ ਦੀ ਇਕੱਲੇ ਇਹ ਸ਼ਹਿਰ 'ਚ ਹੋਣੀ, ਬਾਕੀ ਕਿਤੇ ਲੱਗਦਾ ਨਹੀਂ ਇੰਨਾ ਵੀ ਹੋਰ ਕਿਤੇ ਸਮੁੰਦਰ
ਤਾਂ ਹੀ ਇੱਥੇ ਕਰਾਊਡ ਜ਼ਿਆਦਾ ਲੱਗਦਾ ਨਾ।
ਜਾਂ ਇੱਕ ਡੈੱਡ ਸੀ, ਜਿੱਥੇ ਅਸੀਂ ਇਹ ਤੋਂ ਬਾਅਦ ਚ ਹਜੇ ਜਾਣਾ ਨਾ, ਆਉਣ ਵਾਲੇ ਵਲੌਗਸ ਦੇ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ ਡੈੱਡ ਸੀ, ਉੱਥੇ ਵੀ ਬੀਚ ਲੱਗਦੀ ਹੈ।
ਪੈਤਰਾ ਜਾ ਕੇ ਤਾਂ ਆਪਾਂ ਨੂੰ ਲੱਗੇ ਹੀ ਨਹੀਂ ਵੀ ਇਹ ਇੰਨੀ ਮਸ਼ਹੂਰ ਜਗ੍ਹਾ ਹੈ ਨਾ।
ਹਾਂਜੀ, ਇਹ ਆ ਗਿਆ ਸਾਹਮਣੇ ਵਾਲੇ ਪਾਸੇ ਸਮੁੰਦਰ, ਬਸ ਇੰਨਾ ਕੀ ਦੂਰ ਸੀਗਾ।
ਹੋਟਲ ਵੀ ਨਾ ਅਸੀਂ ਆਪਣਾ ਦੇਖ ਕੇ ਬੁੱਕ ਕੀਤਾ ਸੀ, ਤਾਂਹੀਓ ਅੱਜ ਆਨਲਾਈਨ ਨਹੀਂ ਕੀਤਾ ਸੀ, ਆਫਲਾਈਨ ਇੱਥੇ ਆ ਕੇ ਕੀਤਾ। ਤੇ ਜਿਹੜਾ ਟੈਕਸੀ ਵਾਲਾ ਸਾਨੂੰ ਛੱਡਣ ਆਇਆ ਸੀ, ਅਸੀਂ ਉਹਨੂੰ ਕਿਹਾ ਵੀ ਇਹੋ ਜਿਹੀ ਜਗ੍ਹਾ ਤੇ ਛੱਡ ਦੇ ਜਿੱਥੇ ਸਾਰੀਆਂ ਜਿਹੜੇ ਪੁਆਇੰਟਸ ਆ ਉਹ ਨੇੜੇ ਹੋਣ। ਇੱਥੇ ਜਿਵੇਂ ਤੁਹਾਨੂੰ ਦੱਸਿਆ ਕਿਲ੍ਹਾ, ਉਹ ਵੀ ਬਿਲਕੁਲ ਇੱਥੋਂ ਨੇੜੇ ਆ, ਬੀਚ ਤਾਂ ਬਿਲਕੁਲ ਹੀ ਸਾਹਮਣੇ ਆ, ਤੇ ਜਿਹੜਾ ਬਾਰਡਰ ਦੇਖਣ ਆਏ ਆ ਅਸੀਂ ਉਹ ਵੀ ਬਿਲਕੁਲ ਨੇੜੇ ਹੈਗਾ।
ਮਾਰਕੀਟ ਵੀ ਤਾਂ ਨੇੜੇ ਆ, ਖਾਣ ਪੀਣ ਦੀਆਂ ਚੀਜ਼ਾਂ ਵੀ ਨੇੜੇ ਨੇ।
ਹਾਂਜੀ, ਮਾਰਕੀਟ ਵੀ ਨੇੜੇ ਆ, ਸਾਰਾ ਆਲਾ ਦੁਆਲਾ ਵਧੀਆ। ਲਓ ਜੀ, ਇਹੋ ਜਿਹਾ ਆਲਾ ਦੁਆਲਾ ਇੱਥੋਂ ਦੀ ਬੀਚ ਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸਾਹਮਣੇ ਜਿਹੜਾ ਉਹ ਸਾਹਮਣੇ ਤੁਹਾਨੂੰ ਸ਼ਹਿਰ ਦਿਖ ਰਿਹਾ ਨਾ, ਉਹ ਸਾਹਮਣੇ ਉਹ ਦੇਖੋ, ਉਹ ਇਜ਼ਰਾਈਲ ਹੈ, ਫਲਸਤੀਨ ਕਹਿ ਦਿਓ ਜਾਂ ਇਜ਼ਰਾਈਲ ਕਹਿ ਦਿਓ। ਤੇ ਉਧਰਲੇ ਪਾਸੇ ਆ ਹੁਣ ਮੈਂ ਖੜਾ ਜਾਰਡਨ 'ਚ, ਤੇ ਉਹ ਸਾਹਮਣੇ ਜਦੋਂ ਥੋੜ੍ਹਾ ਜਿਹਾ ਇੱਧਰ ਜਾਓਗੇ, ਉਹ ਸਾਹਮਣੇ ਇਜਿਪਟ ਆ, ਉਹ ਇਜਿਪਟ ਆ। ਤੇ ਇੱਧਰ ਇੱਥੇ ਇਜ਼ਰਾਈਲ, ਇੱਥੇ ਇਜਿਪਟ, ਤੇ ਥੋੜ੍ਹਾ ਜਿਹਾ ਇੱਧਰ ਜਾਓਗੇ ਆਹ ਸਾਊਦੀ ਅਰਬੀਆ। ਦੇਖੋ ਕਿੰਨੇ ਬਾਰਡਰ ਇੱਥੇ ਨੇੜੇ ਆ। ਜਾਰਡਨ ਦਾ ਝੰਡਾ ਨਾ ਵੀ। ਇਹ ਸਾਰਾ ਸਮੁੰਦਰ ਤੁਸੀਂ ਦੇਖ ਰਹੇ ਹੋ ਨਾ, ਇਹ ਰੈੱਡ ਸੀ ਹੈਗਾ, ਮਤਲਬ ਰੈੱਡ ਸੀ ਇਜਿਪਟ ਦੇ ਅਸਲ 'ਚ ਕੋਲੇ ਵਗਦਾ ਹੈਗਾ, ਤੇ ਇਹਨੂੰ ਰੈੱਡ ਸੀ ਦਾ ਪਾਰਟ ਕਹਿ ਸਕਦੇ ਹੋ। ਵੈਸੇ Gulf of Aden, Gulf of Aden ਕਰਕੇ ਇਹਦਾ ਨਾਮ ਹੈਗਾ। ਤੇ ਬਾਕੀ ਸਾਨੂੰ ਯਾਰ ਇੱਕ ਗੱਲ ਦੀ ਬੜੀ ਹੈਰਾਨੀ ਹੋਈ, ਇੱਥੇ ਬਿਲਕੁਲ ਵੀ ਫੈਂਸਿੰਗ ਨਹੀਂ ਹੈਗੀ। ਮੈਨੂੰ ਐਂ ਲੱਗਦਾ ਬੰਦਾ ਇੱਥੋਂ ਤੈਰ ਕੇ ਵੀ ਇਜ਼ਰਾਈਲ ਪਹੁੰਚ ਜੇ, ਇੰਨੀ ਨੇੜੇ ਆ। ਤੇ ਬਾਕੀ ਕਈ ਕਹਿੰਦੇ ਸੀ ਇਜ਼ਰਾਈਲ 'ਚ ਜੰਗ ਲੱਗੀ ਆਏ ਆ, ਬੁਰੇ ਹਾਲਾਤ, ਬੰਬ ਬੰਬ। ਤੁਸੀਂ ਆਹ ਦੇਖੋ ਯਾਰ, ਕੁਝ ਨਹੀਂ ਹੈਗਾ। ਇਲਾਤ ਕਰਕੇ ਸ਼ਹਿਰ ਹੈਗਾ ਜਿਹੜਾ ਇਜ਼ਰਾਈਲ ਦਾ, ਹੁਣ ਸਾਨੂੰ ਬਿਲਕੁਲ ਸਾਹਮਣੇ ਦਿਖ ਰਿਹਾ। ਮੈਨੂੰ ਐਂ ਲੱਗਦਾ ਜੇ ਹਾਰਡਲੀ ਆ ਬੋਟ ਤੇ ਜਾਣਾ ਹੋਵੇ 10 ਮਿੰਟ ਦਾ ਰਾਹ ਵੀ ਨਹੀਂ ਹੈਗਾ ਬੋਟ ਦਾ। ਕਿਤੇ ਵੀ ਕੋਈ ਫੈਂਸਿੰਗ ਨਹੀਂ, ਆਰਾਮ ਨਾਲ ਬੰਦਾ ਆ ਜਾ ਸਕਦਾ ਹੈਗਾ।
ਮਤਲਬ ਜੇ ਉੱਥੇ ਜ਼ਿਆਦਾ ਬੁਰੇ ਹਾਲਾਤ ਹੁੰਦੇ ਤਾਂ ਇੱਥੇ ਵੀ ਰਿਪਨ ਕੁਛ ਨਾ ਕੁਛ ਤਾਂ ਹੁੰਦਾ ਨਾ।
ਹਾਂਜੀ, ਤੇ ਵੈਸੇ ਜਿਹੜੇ ਨਾ ਬਹੁਤ ਸਾਰੇ ਮਤਲਬ ਲੋਕ ਹੈ ਇਜ਼ਰਾਈਲ ਤੋਂ ਇੱਧਰ ਤਾਂ ਆਉਂਦੇ ਆ, ਮਤਲਬ ਜਾਂ ਫਲਸਤੀਨ ਤੋਂ ਕਹੋ ਜਾਂ ਇਜ਼ਰਾਈਲ ਤੋਂ, ਜਿਹੜੇ ਫਲਸਤੀਨੀ ਲੋਕ ਆ ਉਹ ਜਾਰਡਨ 'ਚ ਆ ਜਾ ਸਕਦੇ, ਉਹਨਾਂ ਨੂੰ ਕੋਈ ਵੀਜ਼ੇ ਦੀ ਲੋੜ ਨਹੀਂ। ਇਜ਼ਰਾਈਲ ਜਾਂ ਫਲਸਤੀਨ ਦੇ ਅਸੀਂ ਇੰਨਾ ਨੇੜੇ ਆ, ਤੇ ਜਿਹੜਾ ਸਾਡਾ ਫੋਨ ਟਾਵਰ ਚੱਕ ਰਿਹਾ ਉਹ ਵੀ ਗਾਜ਼ਾ, ਆ ਦੇਖੋ ਲਿਖਿਆ ਆ ਰਿਹਾ, ਗਾਜ਼ਾ ਪੱਟੀ ਦੇ ਚੱਕੇ ਜਾ ਰਹੇ ਆ। ਤੇ ਲੋਕੇਸ਼ਨ ਦਿਖਾਵਾਂ ਕਿੱਥੋਂ ਦੀ ਹੈ। ਇੱਥੇ ਖੜੇ ਆ ਅਸੀਂ, ਅਕਾਬਾ 'ਚ ਤਾਂ ਅਸੀਂ ਖੜੇ ਆ, ਤੇ ਲੋਕੇਸ਼ਨ ਹੋਰ ਕਰਿਓ, ਮੈਨੂੰ ਲੱਗਦਾ ਕਾਇਰੋ ਦੀ ਚੱਕੂਗਾ। ਆਹ ਦੇਖੋ, ਸਿੱਧਾ ਕਰਿਓ ਮੈਪ। ਲੋਕੇਸ਼ਨ ਸਾਡੀ ਆ ਇਜਿਪਟ ਦੀ, ਲੋਕੇਸ਼ਨ ਇਜਿਪਟ ਦੀ, ਖੜੇ ਅਸੀਂ ਇੱਥੇ ਆ। ਇਹ ਕੁਝ ਵਾਪਰਦਾ ਇੱਥੇ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ? ਪੰਜਾਬ ਤੋਂ? ਉਹ ਲੈ, ਇੱਥੇ ਤਾਂ ਪੰਜਾਬੀ, ਚਾਰ ਬਾਰਡਰਾਂ ਦੇ ਵਿਚਾਲੇ ਪੰਜਾਬੀ ਬੰਦੇ ਮਿਲ ਗਏ ਨੇ। ਅੱਛਾ, ਹਰਿਆਣੇ ਤੋਂ ਹੋਗੇ? ਠੀਕ ਹੈ, ਚਲੋ। ਕੀ ਹਾਲ ਹੈ ਬਾਈ ਜੀ? ਠੀਕ ਠਾਕ? ਜਾਣਦੇ ਹੋ? ਅੱਛਾ ਯਾਰ, ਚਲੋ, ਰੋਜ਼ ਦੇਖਦੇ ਹੋ? ਚਲੋ, ਧੰਨਵਾਦ ਭਰਾ, ਧੰਨਵਾਦ। ਮੈਨੂੰ ਤਾਂ ਉਮੀਦ ਨਹੀਂ ਸੀ ਵੀ ਇੱਥੇ ਕੋਈ ਮਿਲੂਗਾ। ਹੁਣ ਪਤਾ ਲੱਗ ਗਿਆ ਵੀ ਕੋਨੇ-ਕੋਨੇ 'ਚ ਪੰਜਾਬੀ ਵਸਦੇ ਆ।
ਜਾਰਡਨ ਬਹੁਤ ਸੋਹਣਾ ਲੱਗਿਆ ਬਾਈ।
ਬਹੁਤ ਧੰਨਵਾਦ ਭਾਈ ਤੁਹਾਡਾ, ਹੋਰ welcome.
ਚਲੋ ਸ਼ੁਕਰੀਆ, ਮਿਲਦੇ ਆ ਫਿਰ। ਹੈ ਫੋਟੋ ਖਿੱਚ ਲੈਂਦੇ ਆ ਬਾਈ ਜ਼ਰੂਰ।
ਫੋਟੋ ਖਿਚਾ ਲਓ ਭਾਈ। ਭਾਜੀ ਨੂੰ ਮਿਲ ਕੇ ਅੱਜ ਬਹੁਤ ਦਿਲ ਨੂੰ ਖੁਸ਼ੀ ਇੰਨੀ ਮਿਲੀ ਹੈ, ਦੱਸ ਨਹੀਂ ਸਕਦਾ ਮੈਂ। ਹਾਂਜੀ ਹਾਂਜੀ ਹਾਂ, ਬਹੁਤ ਮੈਂ ਸਭ ਤੋਂ ਵੱਡਾ ਮੈਂ ਹੀ ਫੈਨ ਆ ਤੁਹਾਡਾ ਜੀ।
ਅੱਛਾ ਯਾਰ ਬਾਈ ਸ਼ੁਕਰੀਆ।
ਹਾਂ, ਜਿੱਥੇ ਫੋਨ ਮੈਂ ਉੱਥੇ ਹੀ ਦਿਸੂਗਾ ਭਾਜੀ।
ਚੱਲ ਧੰਨਵਾਦ, ਚੱਲ ਧੰਨਵਾਦ ਭਰਾ, ਧੰਨਵਾਦ।
ਹਾਂਜੀ,
ਬਾਈ ਕਹਿੰਦਾ ਮੇਰਾ ਸੁਪਨਾ ਸੀਗਾ ਤੁਹਾਨੂੰ ਮਿਲਣਾ, ਕਹਿੰਦਾ ਮੈਨੂੰ ਯਕੀਨ ਨਹੀਂ ਹੋ ਰਿਹਾ ਵੀ ਤੁਸੀਂ ਸਾਹਮਣੇ ਖੜੇ ਹੋ।
ਵੀ ਭਾਜੀ ਸਾਹਮਣੇ ਖੜੇ, ਸਹੀ ਗੱਲ ਹੈ ਜੀ।
ਮੈਂ ਚੁੰਡੀ ਚਾਂਡੀ ਵੱਢ ਕੇ ਦੇਖ ਲੈ ਬਾਈ, ਮੈਂ ਅਸਲੀ ਓਰੀਜਨਲ ਬੰਦਾ ਹੀ ਆ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਭਾਜੀ। ਹੋਰ ਆਜੋ।
ਚਲੋ ਸ਼ੁਕਰੀਆ। ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂਜੀ, ਕੰਮ ਕਾਰ ਭਾਜੀ ਵਧੀਆ ਜੀ।
ਚਲੋ ਵਧੀਆ। ਕਿੱਥੋਂ ਪੰਜਾਬ ਤੋਂ?
ਮੈਂ ਸ਼ਾਹਕੋਟ ਜਲੰਧਰ।
ਸ਼ਾਹਕੋਟ ਜਲੰਧਰ।
ਹਾਂਜੀ
ਠੀਕ ਆ, ਚਲੋ ਪਰਮਾਤਮਾ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ।
ਹਾਂਜੀ, ਤੁਹਾਨੂੰ ਵੀ ਤੁਹਾਡੇ ਸਿਰ ਤੇ ਭਾਜੀ।
ਹੈਂ ਸ਼ੁਕਰੀਆ ਬਾਈ, ਮਿਲਦੇ ਆ ਜੀ। ਠੀਕ ਹੈ, ਚੰਗਾ ਭਰਾ, ਚੰਗਾ ਭਰਾ, ਮਿਹਰਬਾਨੀ।
ਠੀਕ ਜੀ, ਰੱਬ ਤੁਹਾਨੂੰ ਇੱਦਾਂ ਹੀ ਤਰੱਕੀਆਂ ਬਖਸ਼ੇ। ਠੀਕ, ਸਤਿ ਸ਼੍ਰੀ ਅਕਾਲ ਭਾਜੀ।
ਓਕੇ, ਸਤਿ ਸ਼੍ਰੀ ਅਕਾਲ। ਇੱਥੇ ਕਿਸ਼ਤੀਆਂ ਵਾਲੇ ਵਾਹਵਾ ਤੰਗ ਕਰਦੇ ਆ। ਮੈਨੂੰ ਐਂ ਲੱਗਦਾ ਵੀ ਜਿਹੜੀ ਸਨੋਰਕਲਿੰਗ ਵਗੈਰਾ ਇੱਥੇ ਹੁੰਦੀ ਹੈ, ਸਨੋਰਕਲਿੰਗ ਕਹਿ ਦੋ, ਉਹ ਤਾਂ ਅਸੀਂ ਪਹਿਲਾਂ ਕੀਤੀ ਹੋਈ ਹੈ, ਜਾਂ ਸਕੂਬਾ ਡਾਈਵਿੰਗ ਵੀ ਇੱਥੇ ਹੁੰਦੀ ਹੈ, ਕਿਉਂਕਿ ਬਹੁਤ ਲੋਕ ਆਵਾਜ਼ਾਂ ਮਾਰੀ ਜਾਂਦੇ ਆ ਉਸ ਚੀਜ਼ ਨੂੰ।
ਸੀ ਵਾਕ।
ਇੱਥੇ ਨਾ ਟੂਰਿਸਟ ਇੰਨੇ ਆਉਣ ਦਾ ਕਾਰਨ ਇੱਕ ਇਹ ਵੀ ਹੈ, ਤੇ ਜਿਵੇਂ ਚਾਰ ਦੇਸ਼ਾਂ ਦੇ ਤੁਹਾਨੂੰ ਦੱਸਿਆ ਵਿਚਾਲੇ ਹੈਗਾ, ਤੇ ਜਿਹੜੇ ਇਜ਼ਰਾਈਲੀ ਨੇ ਉਹਨਾਂ ਨੂੰ ਤਾਂ ਵੀਜ਼ਾ ਲੈਣ ਦੀ ਇੱਥੇ ਲੋੜ ਹੀ ਨਹੀਂ ਹੈਗੀ, ਪਰ ਜਾਰਡਨ ਦੇ ਲੋਕਾਂ ਨੂੰ, ਜੇ ਜਾਰਡਨ ਦੇ ਲੋਕਾਂ ਨੇ ਇਜ਼ਰਾਈਲ ਜਾਣਾ ਨਾ ਤਾਂ ਵੀਜ਼ਾ ਚਾਹੀਦਾ। ਤੁਸੀਂ ਕੰਟਰੀ ਦੀ ਪਾਲਿਸੀ ਦੇਖੋ, ਨਹੀਂ ਦੋਵੇਂ ਕੰਟਰੀਆਂ ਮਤਲਬ ਸੇਮ ਪਾਲਿਸੀ ਤੇ ਸੇਮ ਰੂਲ ਤੇ ਕੰਮ ਕਰਦੀਆਂ ਹੁੰਦੀਆਂ ਹਨਾ, ਪਰ ਇੱਥੇ ਇਹ ਰੂਲ ਨਹੀਂ ਹੈਗਾ।
ਸੇਮ ਰੂਲ ਹੋਣੇ ਚਾਹੀਦੇ ਆ ਵੈਸੇ।
ਤੇ ਦੂਸਰਾ ਜਿਹੜਾ ਇੱਥੋਂ ਇਜਿਪਟ ਦੇ ਵਿੱਚ ਸਿਨਾਈ ਪੈਨਸੂਲਾ ਪੈਂਦਾ, ਤੇ ਜਿਹਨੂੰ ਸਿਨਾਈ ਪਰਬਤ ਵੀ ਕਹਿੰਦੇ ਨੇ, ਜਿੱਥੇ ਕਹਿੰਦੇ ਵੀ ਜਿਹੜੇ ਹਜ਼ਰਤ ਮੋਸਸ ਸੀਗੇ, ਮੂਸਾ ਜੀ ਦੀ ਕਹਿੰਦੇ ਆ, ਉਹਨਾਂ ਦੀ ਜਿਹੜੀ ਪਰਮੇਸ਼ਰ ਨਾਲ ਮੁਲਾਕਾਤ, ਪਹਿਲੀ ਮੁਲਾਕਾਤ ਉੱਥੇ ਹੋਈ ਸੀ। ਉਹ ਜਿਹੜਾ ਇਹਨਾਂ ਦਾ ਇਤਿਹਾਸ ਹੈ ਜੁਡਾਇਜ਼ਮ ਦਾ, ਯਹੂਦੀ ਧਰਮ ਦਾ, ਉਹਦੇ 'ਚ ਸਾਰਾ ਜ਼ਿਕਰ ਮਿਲਦਾ ਹੈਗਾ। ਤੇ ਉਹ ਵੀ ਇੱਥੋਂ ਨੇੜੇ ਆ ਬਿਲਕੁਲ। ਮਿਸਰ 'ਚ ਉਹ ਟੂਰਿਸਟ ਸਪੌਟ ਆ, ਉਹਦੇ ਕਰਕੇ ਇਹ ਅਕਾਬਾ ਫੇਮਸ ਹੈ। ਸਾਊਦੀ ਅਰਬੀਆ ਜਿਵੇਂ ਤੁਹਾਨੂੰ ਦੱਸਿਆ ਤਾਂ ਨੇੜੇ ਆ, ਤੇ ਇਜ਼ਰਾਈਲ ਦਾ ਤਾਂ ਜਮਾਂ ਪਰਾਂ ਵਾਲੇ ਪਾਸੇ ਸ਼ਹਿਰ ਹੀ ਲੱਗਦਾ ਇਹਨੂੰ, ਤੇ ਉਹ ਵੀ ਜਮਾਂ ਸਾਹਮਣੇ ਹੈਗਾ। ਤੇ ਬਾਕੀ ਪੂਰੇ ਜਾਰਡਨ ਦੇ ਟੂਰਿਸਟ ਇੱਥੇ ਆਉਂਦੇ ਹੈਗੇ। ਤੇ ਹੁਣ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਵੱਲ ਨੂੰ ਚੱਲਦੇ ਹਾਂ, ਤੇ ਜਿਹੜਾ ਇਜ਼ਰਾਈਲ ਦੇ ਨੇੜਲਾ ਪਾਸਾ ਹੈਗਾ ਥੋੜ੍ਹਾ ਜਿਹਾ ਤੁਹਾਨੂੰ ਹੋਰ ਨੇੜਿਓਂ ਦਿਖਾ ਕੇ ਲਿਆਉਂਦੇ। ਓਏ ਯਾਰ ਕਿੰਨੀ ਆਬਾਦੀ ਆ, ਮੈਨੂੰ ਐਂ ਲੱਗਦਾ ਜਾਰਡਨ ਦੀ ਵੀ ਪਤਾ ਨਹੀਂ ਬੀਚ ਹੀ ਇਹਨਾਂ ਨੂੰ ਇੱਕ ਲੱਗਦੀ ਆ। ਹਲੋ ਤਾਂ ਸ਼ੁਕਰਾਨ ਬ్రో, ਸ਼ੁਕਰਾਨ। ਤੇ ਪਤਾ ਨਹੀਂ ਬੀਚ ਇੱਕ ਲੱਗਦੀ ਆ ਤਾਂ ਕਰਕੇ ਇੰਨਾ ਖੱਪ ਪਾਇਆ ਹੋਇਆ ਇਹਨਾਂ ਨੇ। ਜਿਹੜੇ ਪਾਸੇ ਦੇਖੋ, ਇੱਧਰ ਨੂੰ ਦੇਖੋ, ਸਾਰਾ ਦੇਖੋ ਭਰਿਆ ਪਿਆ ਹੈਗਾ।
ਬੀਚ ਤੇ ਇੰਨੇ ਲੋਕ ਨੇ, ਜਿਹੜੀ ਮੇਨ ਜਗ੍ਹਾ ਇਹਨਾਂ ਦੀ ਅਜੂਬੇ ਚ ਆਉਂਦੀ, ਉੱਥੇ ਇਕੱਠ ਨਹੀਂ ਸੀ।
ਹਾਂਜੀ, ਤੇ ਇੱਧਰ ਨੂੰ ਤੁਹਾਨੂੰ ਦੱਸਦਾ, ਉਹ ਪਿੱਛੇ ਮਤਲਬ ਇਜ਼ਰਾਈਲ ਸਾਰਾ ਸੀਗਾ, ਤੇ ਹੁਣ ਅਸੀਂ ਸਾਊਦੀ ਦੇ ਬਾਰਡਰ ਨੂੰ ਜਾਈ ਜਾਂਦੇ ਹਾਂ ਤੁਰੇ ਤੁਰੇ, ਤੇ ਸਾਊਦੀ ਪਹੁੰਚਾਂਗੇ ਹੁਣ। ਉਹ ਸਾਹਮਣੇ ਵਾਲੇ ਪਾਸੇ ਹੈਗਾ ਸਾਊਦੀ, ਤੁਹਾਨੂੰ ਦੱਸਿਆ ਉਹ ਪਹਾੜ ਜਿਹਾ ਤੁਹਾਨੂੰ ਦਿਖਦਾ ਨਾ ਉੱਥੇ, ਉੱਥੇ ਸਾਊਦੀ ਆ। ਜਿਹੜੇ ਨਾ ਇਹੋ ਜਿਹੇ ਡਾਈਵਿੰਗ ਦੇ ਮਤਲਬ ਬੋਰਡ ਆ, ਉਹ ਤੁਹਾਨੂੰ ਥਾਂ ਥਾਂ ਇੱਥੇ ਲੱਗੇ ਮਿਲ ਜਾਣਗੇ। ਤੁਹਾਨੂੰ ਦੱਸੇ ਦੇ ਨਾ ਡਾਈਵਿੰਗ ਬਹੁਤ ਜ਼ਿਆਦਾ ਹੁੰਦੀ ਇੱਥੇ। ਜਿੰਨੀਆਂ ਵੀ ਅੰਡੇਮਾਨ ਨਿਕੋਬਾਰ 'ਚ ਅਸੀਂ ਐਕਟੀਵਿਟੀਜ਼ ਦੇਖੀਆਂ ਸੀ ਨਾ, ਡਾਈਵਿੰਗ ਲਾ ਲਓ, ਸੀ ਵਾਕ ਲਾ ਲਓ, A to Z ਸਾਰੀਆਂ ਇੱਥੇ ਹੁੰਦੀਆਂ। ਰੈੱਡ ਸੀ ਕਹਿੰਦੇ ਬਹੁਤ ਜ਼ਿਆਦਾ ਮਸ਼ਹੂਰ ਹੈ ਇਹ ਚੀਜ਼ ਲਈ। ਸ਼ਹਿਰ ਦੀ ਨਾ ਸਾਨੂੰ ਇੱਕ ਗੱਲ ਬਿਲਕੁਲ ਹੀ ਵਧੀਆ ਨਹੀਂ ਲੱਗੀ ਕਿ ਇੱਥੇ ਗੂਗਲ ਮੈਪ ਨਾ ਜਮੀ ਕੰਮ ਨਹੀਂ ਕਰਦਾ। ਸਾਡੇ ਕੋਲੇ ਮਤਲਬ 3 ਫੋਨ ਤੋਂ ਅਸੀਂ ਅਲੱਗ-ਅਲੱਗ ਲੋਕੇਸ਼ਨ ਇਹਦੀ ਲਾ ਕੇ ਦੇਖੀ ਆ ਤੇ ਲੋਕੇਸ਼ਨ ਕਾਇਰੋ 'ਚ ਲੈ ਜਾਂਦੀ ਆ। ਤੇ ਅਸੀਂ ਆਫਲਾਈਨ ਮੈਪ ਵੀ ਡਾਊਨਲੋਡ ਕਰਕੇ ਦੇਖ ਲਿਆ ਵੀ ਆਫਲਾਈਨ ਮੈਪ ਤੇ ਕੀ ਪਤਾ ਕੰਮ ਕਰ ਜੇ, ਤੇ ਉਹ ਵੀ ਨਹੀਂ ਕੰਮ ਕਰਦਾ। ਸ਼ਾਇਦ ਜਾਂ ਤਾਂ ਇਜ਼ਰਾਈਲ ਨੇੜੇ, ਇਜ਼ਰਾਈਲ ਨੇ ਕੁਛ ਐਵੇਂ ਦਾ ਆਪਣਾ ਸਿਸਟਮ ਲਾਇਆ ਹੋਵੇ। ਗੂਗਲ ਮੈਪ ਤੁਹਾਨੂੰ ਲੋਕੇਸ਼ਨ ਤੁਹਾਡੀ ਇਜਿਪਟ ਦੇ ਵਿੱਚ ਲੈ ਜਾਂਦਾ, ਤੁਹਾਨੂੰ ਦਿਖਾਈ ਵੀ ਸੀਗੀ। ਤੇ ਹੁਣ ਕੀ ਹੈ ਪ੍ਰੋਬਲਮ ਇੱਥੇ ਕੀ ਆਉਂਦੀ ਹੈ, ਮਤਲਬ ਜਿਹੜੀਆਂ ਲੋਕੇਸ਼ਨ ਤੇ ਅਸੀਂ ਕਿਤੇ ਜਾਣਾ, ਸ਼ਹਿਰ 'ਚ ਘੁੰਮਣਾ, ਬੰਦੇ ਨੂੰ ਈਜ਼ੀ ਹੋ ਜਾਂਦਾ ਥੋੜ੍ਹਾ ਗੂਗਲ ਮੈਪ ਤੋਂ ਲਾ ਕੇ, ਹੈ ਨਾ। ਤੇ ਹੁਣ ਸਾਨੂੰ ਪੁੱਛ ਪੁੱਛ ਜਾਣਾ ਪੈ ਰਿਹਾ, ਵਾਰੀ ਵਾਰੀ ਪੁੱਛਣਾ ਪੈਂਦਾ। ਇੱਕ ਇੱਥੇ ਲੈਂਗੁਏਜ ਨਹੀਂ ਆਉਂਦੀ ਸਾਰਿਆਂ ਨੂੰ, ਅਰੈਬਿਕ ਬੋਲਦੇ ਆ ਤੇ ਇਹਦੇ ਕਰਕੇ। ਤੇ ਜਾਰਡਨ ਗਵਰਨਮੈਂਟ ਨੂੰ ਥੋੜ੍ਹਾ ਜਿਹਾ ਤੇ ਕੰਮ ਕਰਨਾ ਚਾਹੀਦਾ ਤੇ ਜਿਹੜਾ ਵੀ ਆਪਣੇ ਸਰਵਰ ਵਗੈਰਾ ਕੁਛ ਇਹੋ ਜਿਹੇ ਲਾਵੇ, ਹੈ ਨਾ, ਜਿਹੜੇ ਆਪਣੇ ਫੋਨ ਇੱਥੇ ਆਸਾਨੀ ਨਾਲ ਚੱਲ ਸਕਣ। ਫਾਈਨਲੀ ਇਹ ਅਸੀਂ ਪਹੁੰਚ ਗਏ ਹਾਂ ਕਿਲ੍ਹੇ ਦੇ ਵਿੱਚ, ਤੇ ਜਿਹਨੂੰ ਕੈਸਲ ਵੀ ਕਿਹਾ ਜਾਂਦਾ ਹੈ ਜਾਂ ਸਿਟਾਡਲ ਕਿਹਾ ਜਾਂਦਾ ਇੱਥੋਂ ਦਾ। ਤੇ ਤੁਹਾਨੂੰ ਅੰਦਰਲੇ ਪਾਸਿਓਂ ਸਾਰਾ ਦਿਖਾਉਂਦੇ ਆ ਤੇ ਕਿਵੇਂ ਦਾ ਇਹ ਅੰਦਰੋਂ। ਹੈਲੋ, ਇਹ ਦੇਖੋ ਯਾਰ ਕਿੰਨੇ ਪੁਰਾਣੇ ਪੁਰਾਣੇ ਗੇਟ ਹੈ ਇੱਥੋਂ ਦੇ, ਸਾਰਾ ਕਾਫੀ ਟਾਈਮ ਪੁਰਾਣਾ ਹੈ, ਪੱਥਰਾਂ ਦਾ ਬਣਿਆ ਹੋਇਆ। ਕਿਲ੍ਹੇ ਇੱਥੇ ਛੋਟੇ ਹੁੰਦੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਨਾ। ਅੰਦਰਲੇ ਪਾਸੇ ਵਾਹਵਾ ਲੱਗ ਰਿਹਾ ਦੇਖਣ ਨੂੰ। ਇਹ ਆਪਾਂ ਪਹੁੰਚ ਗਏ ਇਹਦੇ ਉੱਪਰਲੇ ਪਾਸੇ, ਇੱਕੋ ਹੀ ਫਲੋਰ ਹੈ ਇਹਦਾ, ਜ਼ਿਆਦਾ ਉੱਚਾ ਲੰਬਾ ਹੈ ਨਹੀਂ ਗਾ ਇਹ ਕਿਲ੍ਹਾ। ਤੇ ਉੱਪਰ ਵੀ ਆ ਪੁਰਾਣੇ ਟਾਈਮ 'ਚ ਸ਼ਾਇਦ ਇੱਥੇ ਕਮਰੇ ਬਣੇ ਹੋਣਗੇ ਸਾਰੇ ਜਿਹੜੇ ਤੁਹਾਨੂੰ ਦਿਖ ਰਹੇ ਹੈਗੇ। ਤੇ ਇੰਨਾ ਕੁ ਹੈਗਾ। ਸਾਹਮਣੇ ਵਾਲੇ ਪਾਸੇ ਸਮੁੰਦਰ ਦਾ ਵੀ ਵਿਊ ਆ ਸ਼ਾਇਦ, ਰੈੱਡ ਸੀ ਦਾ। ਨਹੀਂ ਜੀ, ਰਸਤਾ ਹੈ ਨਹੀਂ ਇੱਧਰ ਜਾਣ ਨੂੰ, ਨਹੀਂ ਤੁਹਾਨੂੰ ਇੱਧਰਲੇ ਪਾਸਿਓਂ ਕਿਲ੍ਹੇ ਦੇ ਉੱਪਰਲੇ ਪਾਸਿਓਂ ਦਿਖਾ ਦਿੰਦੇ। ਤੇ ਇੰਨਾ ਕੀ ਹੈ ਵੈਸੇ ਜਿਹੜਾ ਇਹ ਕਿਲ੍ਹਾ ਹੈ ਨਾ, ਤੇ ਇਹਨੂੰ ਕੈਸਲ ਆਫ ਅਕਾਬਾ ਜਾਂ ਮਾਮਲੂਕ ਕੈਸਲ ਵੀ ਕਿਹਾ ਜਾਂਦਾ, ਕਿਉਂਕਿ ਜਿਹੜੇ ਮਾਮਲੂਕ ਸੀ ਉਹ ਉਸ ਟਾਈਮ ਦੇ ਕਿੰਗ ਸੀ। ਓਟੋਮਨ ਵੇਲੇ ਦਾ ਬੇਸਿਕਲੀ ਇਹ ਕਿਲ੍ਹਾ ਬਣਿਆ ਹੋਇਆ। ਓਟੋਮਨ ਅੰਪਾਇਰ 16ਵੀਂ ਸੈਂਚੁਰੀ ਦੇ ਨੇੜੇ ਤੇੜੇ ਦਾ ਦੱਸਦੇ ਨੇ, ਉਦੋਂ ਦਾ ਇਹ ਸਾਰਾ। ਤੇ ਵਰਲਡ ਵਾਰ ਦੇ ਟਾਈਮ ਵੀ ਇਹ ਮਤਲਬ ਜਿਹੜੇ ਉਦੋਂ ਦੇ ਆਰਮ ਗਾਰਡ ਸੀਗੇ, ਸਿਪਾਹੀ ਸੀਗੇ ਜਾਂ ਲੜਨ ਵਾਲੇ ਫੌਜੀ ਸੀ, ਉਹਨਾਂ ਵੱਲੋਂ ਵੀ ਵਰਤਿਆ ਜਾਂਦਾ ਰਿਹਾ। ਤੇ ਫਿਰ ਜਿਹੜੇ ਮੱਕੇ ਮਦੀਨੇ ਨੂੰ ਇੱਥੋਂ ਸ਼ਰਧਾਲੂ ਜਾਂਦੇ ਸੀਗੇ, ਉਹਨਾਂ ਦੇ ਠਾਹਰ ਵਜੋਂ ਵੀ ਵਰਤਿਆ ਜਾਂਦਾ ਰਿਹਾ। ਤੇ ਅਲੱਗ-ਅਲੱਗ ਇਸ ਕਿਲ੍ਹੇ ਨੂੰ ਅਲੱਗ-ਅਲੱਗ ਟਾਈਮ 'ਚ ਵਰਤਿਆ ਜਾਂਦਾ ਰਿਹਾ। ਇੱਥੋਂ ਤੁਹਾਨੂੰ ਨਾ ਪਹਾੜ ਦਿਖਦੇ ਹੋਣਗੇ ਉਹ ਸਾਹਮਣੇ ਪਿੱਛੇ। ਇੱਥੋਂ ਜਿਹੜਾ ਸਾਨੂੰ ਇਹ ਕਿਲ੍ਹੇ ਤੋਂ ਉੱਪਰ ਚੜ੍ਹ ਕੇ ਜਿਹੜਾ ਸਾਊਦੀ ਅਰਬੀਆ ਉਹ ਹੋਰ ਵੀ ਨੇੜੇ ਆਉਣ ਦਿਖਣ ਲੱਗ ਗਿਆ। ਉਹ ਸਾਹਮਣੇ ਪਹਾੜ ਹੈ ਸਾਰੇ, ਜਿਹੜੇ ਉਹ ਸਾਹਮਣੇ ਪਹਾੜ ਹੈ ਨਾ, ਹੁਣ ਤੁਹਾਨੂੰ ਦਿਖਾਵਾਂ ਇੱਥੋਂ ਉੱਪਰੋਂ, ਉਹ ਸਾਰਾ ਸਾਊਦੀ ਆ, ਸਾਊਦੀ ਅਰਬੀਆ ਸਾਰਾ ਦੇਖ ਲਓ, ਇੰਨਾ ਨੇੜੇ ਹੈ ਇੱਥੋਂ। ਸਾਰੇ ਬਾਰਡਰ ਹੀ ਵੈਸੇ ਬਹੁਤ ਨੇੜੇ ਆ ਯਾਰ। ਤੇ ਉੱਪਰਲੇ ਪਾਸੇ ਕੁਛ ਇਹੋ ਜਿਹਾ ਸੀਗਾ।
ਤੇ ਇੱਧਰਲੇ ਪਾਸੇ ਦੱਸਦੇ ਆ, ਅਸੀਂ ਗਏ ਤਾਂ ਨਹੀਂ ਮਤਲਬ ਜ਼ਿਆਦਾ ਦੂਰ ਤੱਕ ਜਾਂ ਥੱਲੇ, ਤੇ ਦੱਸਦੇ ਆ ਕਹਿੰਦੇ ਵੀ ਇੱਥੇ ਫੈਂਸਿੰਗ ਹੋਈ ਹੋਈ ਆ ਪਹਾੜਾਂ ਦੇ ਉੱਪਰ, ਥੱਲੋਂ ਕਹਿੰਦੇ ਤੁਸੀਂ ਜਾ ਨਹੀਂ ਸਕਦੇ ਨੇੜੇ ਸੜਕ ਰਾਹੀਂ ਉੱਥੇ ਤੱਕ, ਤੇ ਉੱਪਰਲੇ ਪਾਸੇ ਕਹਿੰਦੇ ਤੁਹਾਨੂੰ ਉਹ ਉੱਥੇ ਉੱਪਰ ਫੈਂਸਿੰਗ ਮਿਲੂਗੀ ਸਾਰੀ। ਤੇ ਕਹਿੰਦੇ ਆਮ ਜੇ ਟੂਰਿਸਟ ਆ ਉਹਨੂੰ ਫੌਜੀ ਜਾਂ ਪੁਲਿਸ ਵਾਲੇ ਆ ਜਿਹੜੇ ਇੱਥੋਂ ਦੇ, ਉਹ ਲੰਘਣ ਵੀ ਨਹੀਂ ਦਿੰਦੇ ਹੈਗੇ ਸਾਊਦੀ ਬਾਰਡਰ ਵੱਲ ਨੂੰ, ਕਿਉਂਕਿ ਉੱਧਰ ਟੂਰਿਸਟ ਥਾਂ ਨਹੀਂ ਦੇਖਣ ਵਾਲੀ, ਤਾਂ ਕਰਕੇ ਉਹ ਲੰਘਣ ਨਹੀਂ ਦਿੰਦੇ। ਚੱਲੀਏ ਖੁਸ਼ੀ। ਇੱਥੇ ਛੋਟੇ ਛੋਟੇ ਜਿਹੇ ਇਹੋ ਜਿਹੇ ਕਮਰੇ ਬਣੇ ਹੋਏ ਆ, ਕਿਉਂਕਿ ਪੁਰਾਣੇ ਟਾਈਮ ਦਾ ਬਣਿਆ ਹੋਣ ਕਰਕੇ ਨਾ ਜ਼ਿਆਦਾ ਉਹ ਹੈ ਨਹੀਂ, ਲੱਕੜ, ਮਿੱਟੀ, ਪੱਥਰ, ਬਸ ਇਹੀ ਚੀਜ਼ਾਂ ਇਹ ਕਿਲ੍ਹੇ ਨੂੰ ਬਣਾਉਣ ਲਈ ਸਾਰੀਆਂ ਵਰਤੀਆਂ ਗਈਆਂ ਨੇ। ਇਹ ਹੁਣ ਅਸੀਂ ਪਹੁੰਚ ਗਏ ਬਿਲਕੁਲ ਸ਼ਹਿਰ ਵਾਲੇ ਪਾਸੇ, ਤੇ ਸ਼ਹਿਰ ਬਹੁਤ ਸੋਹਣਾ ਯਾਰ ਅਕਬਾ ਜਿਹੜਾ। ਵੈਸੇ ਤਾਂ ਜਾਰਡਨ ਹੀ ਸਾਫ ਸਫਾਈ ਸੋਹਣੀ ਹੈਗੀ, ਮਤਲਬ ਅਮਾਨ 'ਚ ਵੀ ਅਸੀਂ ਦੇਖਿਆ ਸੀ ਸਾਫ ਸਫਾਈ ਵਧੀਆ, ਤੇ ਪਰ ਜਿਹੜਾ ਇਹ ਸ਼ਹਿਰ ਹੈ ਇਹਦਾ ਵਾਕਈ ਵਾਹ ਕਮਾਲ ਆ, ਬਹੁਤ ਸੋਹਣਾ ਆਲਾ ਦੁਆਲਾ ਹੈ। ਰਾਜਧਾਨੀ ਨਾਲੋਂ ਇੱਥੇ ਇਹ ਫਰਕ ਹੈ ਵੱਡਾ, ਤੇ ਇੱਥੇ ਪਾਪੂਲੇਸ਼ਨ ਘੱਟ ਹੈ, ਟ੍ਰੈਫਿਕ ਘੱਟ ਹੈ, ਜਿਹਦੇ ਕਰਕੇ ਸ਼ਾਂਤੀ ਜਿਹੀ ਹੈਗੀ। ਬੀਚ 'ਤੇ ਜ਼ਰੂਰ ਰਸ਼ ਮਿਲਿਆ, ਪਰ ਸ਼ਹਿਰ ਦੇਖੋ ਖਾਲੀ ਜਿਹਾ ਪਿਆ ਹੈਗਾ ਬਿਲਕੁਲ। ਤੇ ਹੁਣ ਇੱਥੇ ਅਸੀਂ ਜਿਵੇਂ ਤੁਹਾਨੂੰ ਦੱਸਿਆ ਟੈਕਸੀ ਵਾਲਿਆਂ ਦਾ ਪਤਾ ਕਰਨਾ ਹੈਗਾ। ਇਹ ਸ਼ਹਿਰ ਦਾ ਨਾ ਪਤਾ ਨਹੀਂ ਏਰੀਆ ਜ਼ਿਆਦਾ ਖੁੱਲ੍ਹਾ ਹੈ, ਇੱਥੇ ਆਊਟਸਾਈਡ ਬੈਠਣ ਨੂੰ ਜਿਵੇਂ ਯੂਰਪ 'ਚ ਦੇਖਦੇ ਹੁੰਦੇ ਸੀ ਉਵੇਂ ਬਹੁਤ ਬਣਿਆ ਹੋਇਆ ਹੈਗਾ। ਤੇ ਅਮਾਨ 'ਚ ਇਹ ਕੁਛ ਨਹੀਂ ਦੇਖਿਆ ਸੀ ਜਾਂ ਇਹ ਕਲਚਰ ਨਹੀਂ ਦੇਖਿਆ ਸੀ। ਇੱਥੇ ਜਿੰਨੇ ਵੀ ਰੈਸਟੋਰੈਂਟ ਆ ਨਾ ਸਾਰਿਆਂ ਦੇ ਬਾਹਰ ਇੰਨੀ ਇੰਨੀ ਇੰਨੀਆਂ ਇੰਨੀਆਂ ਥਾਵਾਂ ਆ ਬੈਠਣ ਨੂੰ, ਦੇਖੋ ਕਿੰਨਾ ਕਿੰਨਾ ਲਾਇਆ ਹੋਇਆ ਹੈਗਾ। ਲੋਕ ਸ਼ਾਇਦ ਰਾਤ ਨੂੰ ਸ਼ਾਮ ਨੂੰ ਬਾਹਰ ਆਉਂਦੇ ਹੋਣਗੇ ਤੇ ਇੱਥੇ ਸਾਰਾ ਬਹਿੰਦੇ ਹੋਣਗੇ। ਤੇ ਸਾਰਾ ਸ਼ਹਿਰ ਪਹਾੜਾਂ 'ਚ ਹੈਗਾ, ਮਤਲਬ ਛੋਟੇ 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 ਪਹਾੜ ਆ, ਤੇ ਛੋਟੇ ਤੇ ਨਹੀਂ ਕਹਿ ਸਕਦੇ, ਵਾਹਵਾ ਵੱਡੇ ਆ। ਤੇ ਇੱਧਰ ਸਾਊਦੀ ਬਾਰਡਰ ਵੱਲ ਨੂੰ ਵੱਧ ਹੈ, ਜਦੋਂ ਉਲਟ ਪਾਸੇ ਉੱਪਰ ਨੂੰ ਜਾਓ, ਜਿੱਧਰ ਨੂੰ ਡੈੱਡ ਸੀ ਆ ਜਾਂ ਹੋਰ ਉੱਪਰ ਨੂੰ ਜਾਵਾਂਗੇ ਨਾ, ਉੱਧਰ ਨੂੰ ਘੱਟ ਹੈ। ਤੇ ਸਾਊਦੀ ਅਰਬੀਆ 'ਚ ਤਾਂ ਹੈ ਹੀ ਵੈਸੇ ਪਹਾੜ ਹੈ ਚਾਰੇ ਪਾਸੇ, ਜਿਵੇਂ ਤੁਹਾਨੂੰ ਉਹ ਸਾਹਮਣੇ ਦਿਖਦੇ ਹੋਣਗੇ ਨਾ।
ਆਪਾਂ ਨੂੰ ਦੂਰੋਂ ਦੇਖਣ, ਇੱਥੋਂ ਦੇਖਣ ਨੂੰ ਛੋਟੇ ਛੋਟੇ ਲੱਗਦੇ ਆ, ਜਦੋਂ ਨੇੜੇ ਜਾਵਾਂਗੇ ਫਿਰ ਪਤਾ ਲੱਗੂਗਾ।
ਹਾਂਜੀ, ਅੱਗੇ ਤਾਂ ਇੱਧਰ ਵੀ ਹੈ ਕਾਫੀ ਵੱਡੇ ਵੱਡੇ, ਇੱਧਰੋਂ ਤੁਸੀਂ ਦੇਖੋ ਇੱਥੋਂ ਦਿਖਦੇ ਹੋਣੇ।
ਹੂੰ।
ਗੂਗਲ ਮੈਪ ਨਾ ਚੱਲਣ ਕਰਕੇ ਨਾ ਬਿਲਕੁਲ ਮਤਲਬ ਹੈਲਪਲੈਸ ਤੇ ਹੋਪਲੈਸ ਹੋਏ ਪਏ ਹਾਂ ਅਸੀਂ, ਕੁਛ ਵੀ ਨਹੀਂ ਸਮਝ ਆ ਰਿਹਾ, ਬਸ ਆਈਡੀਏ ਨਾਲ ਤੁਰੇ ਜਾਂਦੇ ਵੀ ਆਹ ਇੱਧਰ ਹੈ, ਆਹ ਇੱਧਰ ਹੈ। ਜਿਹੜੀ ਜਗ੍ਹਾ ਨੇੜੇ ਹੁੰਦੀ ਹੈ ਜਾਂ ਹੋਟਲ ਹੁੰਦਾ ਜਾਂ ਰੈਸਟੋਰੈਂਟ ਹੁੰਦਾ, ਉਹਨੂੰ ਪਹਿਲਾਂ ਮੈਪ 'ਤੇ ਜਾ ਕੇ ਲੱਭਣਾ ਪੈਂਦਾ ਵੀ ਇਹ ਕਿੱਥੇ ਜਾਂ ਵੀ ਇੱਧਰੋਂ ਕਿੱਧਰ ਨੂੰ ਗਲੀ ਮੁੜੂਗੀ। ਤੇ ਰੈਂਟਲ ਸ਼ਾਪਸ ਨਹੀਂ ਸਾਨੂੰ ਲੱਭ ਰਹੀਆਂ, ਦੇਖ ਲਓ ਸ਼ਾਪ ਲੱਭਣ ਲਈ ਇੰਨੀ ਸਟਰਗਲ ਕਰਨੀ ਪੈ ਰਹੀ ਹੈ। ਤੇ ਕਾਰ ਵੈਸੇ ਚਾਹੀਦੀ ਤਾਂ ਸਾਨੂੰ ਕੱਲ੍ਹ ਨੂੰ ਹੈ, ਕਿਉਂਕਿ ਕੱਲ੍ਹ ਨੂੰ ਅਸੀਂ ਇੱਥੋਂ ਜਾਣਾ ਵਾਦੀ ਰਮ, ਜਿਹਨੂੰ ਮਤਲਬ ਇੱਕ ਹੋਰ ਗ੍ਰਹਿ ਦੀ ਤਰ੍ਹਾਂ ਕਹਿ ਦਿੰਦੇ ਆ, ਮਤਲਬ ਜਿਹੜੀ ਲੈਂਡ ਆ ਉੱਥੇ ਇਹੋ ਜਿਹੀ ਹੈਗੀ। ਬਹੁਤ ਸਾਰੀਆਂ ਹਾਲੀਵੁੱਡ ਫਿਲਮਾਂ ਦੀ ਸ਼ੂਟਿੰਗ ਵੀ ਹੋਈ ਆ ਉੱਥੇ। ਤੇ ਉਹ ਜਗ੍ਹਾ ਤੇ ਜਾਣਾ। ਟੈਕਸੀ ਸਾਨੂੰ ਐ ਵੀ ਅਸੀਂ ਆਪਣੀ ਪ੍ਰਾਈਵੇਟ ਲੈ ਕੇ ਜਾਈਏ, ਮਤਲਬ ਆਪਣੀ ਹਾਇਰ ਕਰਕੇ ਉਹਦੇ ਮਤਲਬ ਹੈਲੋ, how are you? ਤੇ ਉਹਦਾ ਕਾਰਨ ਇਹ ਆ ਵੀ ਆਪਦੀ ਟੈਕਸੀ ਲੈਣ ਦਾ, ਤੇ ਅਸੀਂ 2 ਕੁ ਦਿਨ ਉੱਥੇ, 3 ਦਿਨ ਲਾਉਣੇ ਆ, ਸਾਨੂੰ ਈਜ਼ੀ ਹੋ ਜਾਊਗਾ ਸਾਰੇ ਘੁੰਮਣਾ ਫਿਰਨਾ। ਇਹ ਆ ਗਈ ਸਾਰੀ ਮਾਰਕੀਟ ਤੇ ਜਿੱਥੇ ਅਸੀਂ ਪਹੁੰਚਣਾ ਸੀਗਾ। ਉਹ ਸਾਡੇ ਸਾਹਮਣੇ ਸ਼ਾਪ ਵੀ ਹੈ ਕਾਰ ਰੈਂਟ ਦੀ, ਤੇ ਉਹ 'ਤੇ ਜਾਂਦੇ ਹਾਂ ਹੁਣ, ਪਤਾ ਕਰਕੇ ਆਉਂਦੇ ਹਾਂ ਕਿੰਨੇ ਪੈਸੇ ਲੈਂਦੇ ਆ, ਕੀ ਚਾਰਜਸ ਲੈਣਗੇ। ਆ ਇੱਥੇ ਆਹ ਰੋਡ ਤੇ ਨਾ ਇੰਨੀਆਂ ਸ਼ਾਪਸ ਹੀ ਸ਼ਾਪਸ ਹੈ, ਗੂਗਲ ਮੈਪ ਤੇ ਸਾਰਾ ਭਰਿਆ ਪਿਆ ਹੈਗਾ। ਤੇ ਇਹ ਕਹਿੰਦੇ ਅਸੀਂ ਕਾਰ ਦੇ ਤਾਂ ਦਿੰਦੇ ਆ ਤੈਨੂੰ, ਕਹਿੰਦੇ ਵੀ ਕੋਈ ਚੱਕਰ ਨਹੀਂ ਹੈਗਾ, ਤੇ ਪਰ ਕਹਿੰਦੇ ਜੇ ਤੈਨੂੰ ਪੁਲਿਸ ਨੇ ਘੇਰ ਲਿਆ ਤੇ ਪੁਲਿਸ ਜਿਹੜਾ ਫਾਈਨ ਕਰੂਗੀ ਤੈਨੂੰ, ਉਹ ਟਿਕਟ ਦੇਊਗੀ, ਕਹਿੰਦੇ ਉਹ ਤੇਰਾ ਹੋਊਗਾ।
ਟਿਕਟ ਦਊਗੀ।
ਮੈਂ ਕਿਹਾ ਵੀ ਕਿੰਨਾ ਕਿੰਨਾ ਕੁ ਦੇਊ ਟਿਕਟ? ਕਹਿੰਦੇ ਵੀ 50 70 JD,
ਆ ਵੀ ਡਿਪੈਂਡ ਕਰਦਾ ਉਹਦੇ ਮੂਡ ਤੇ ਵੀ ਉਹਨੇ ਕਿੰਨੇ ਦੇਣੀ ਆ।
ਵੀ ਉਹਦੇ ਮੂਡ ਤੇ ਡਿਪੈਂਡ ਕਰਦਾ, ਵੀ ਘੱਟੋ ਘੱਟ 50 ਤਾਂ ਹੈਗਾ, 5000 ਰੁਪਈਆ ਇੱਕ ਵਾਰੀ ਦਾ ਜਦੋਂ ਤੈਨੂੰ ਘੇਰ ਲਿਆ। ਤੇ ਉੱਥੇ ਚੱਕਰ ਪਾਇਆ ਸੀਗਾ ਸਾਨੂੰ ਅਮਾਨ ਚੋਂ, ਕਹਿੰਦੇ ਸੀ ਇੰਸ਼ੋਰੈਂਸ ਤੈਨੂੰ ਲੈਣਾ ਪਊਗਾ 25,000 ਰੁਪਏ ਦਾ, ਉੱਥੇ ਅਸੀਂ ਤਾਂ ਨਹੀਂ ਰੈਂਟ ਤੇ ਲਈ। ਇੱਥੇ ਪਰ ਕਾਫੀ ਸਾਰੀਆਂ ਸ਼ਾਪਸ ਹੈ, ਹੋਰ ਸ਼ਾਪ ਤੇ ਟਰਾਈ ਕਰਦੇ ਆ, ਕੀ ਪਤਾ ਕੋਈ ਹੋਰ ਦੇ ਦੇ, ਕਹਦੇ ਵੀ ਫਾਈਨ ਹੈ, ਤੂੰ ਲੈ ਕੇ ਜਾ ਸਕਦਾ। ਵੈਸੇ ਇੱਥੋਂ ਜ਼ਿਆਦਾ ਦੂਰ ਵੀ ਨਹੀਂ ਵਾਦੀ ਰਮ, 100 ਕੁ ਕਿਲੋਮੀਟਰ ਹੈ, 100 ਜਾਣਾ 100 ਆਉਣਾ। ਹੋਰ ਤਾਂ ਗੱਲ ਕੁਛ ਨਹੀਂ, ਬਸ ਇਹ ਆ ਸਾਨੂੰ ਵੀ ਐਕਸਪੀਰੀਅੰਸ ਹੋ ਜਾਊਗਾ ਸੈਲਫ ਡਰਾਈਵ ਦਾ, ਦੂਜੇ ਉੱਥੇ ਅਸੀਂ ਰੋਕ ਸਕਦੇ ਹਾਂ, ਹਨਾ, ਬਸ ਹੋਰ ਗੱਲ ਕੁਛ ਨਹੀਂ।
ਨਾਲੇ ਸੈਲਫ ਡਰਾਈਵ 'ਚ ਜਿੱਥੇ ਬੰਦੇ ਦਾ ਮਨ ਕੀਤਾ ਉੱਥੇ ਤੁਸੀਂ ਰੋਕ ਸਕਦੇ ਹੋ।
ਇਹ ਆ ਗਿਆ ਜੀ ਇੰਡੀਅਨ ਰੈਸਟੋਰੈਂਟ ਆਪਣਾ। ਸ਼ਾਮ ਦਾ ਟਾਈਮ ਹੋ ਗਿਆ ਤੇ ਡਿਨਰ ਦਾ ਵੀ ਟਾਈਮ ਹੈ, ਤੇ ਵੈਸੇ ਵੀ ਸਹੀ ਟਿਕਾਣੇ ਪਹੁੰਚੇ ਆ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਰੈਸਟੋਰੈਂਟ ਬਹੁਤ ਆ ਤੇ ਇੱਥੇ ਮੈਨੂੰ ਲੱਗਦਾ ਸਾਰਾ ਕੁਝ ਹੀ ਮਿਲੂ। ਥੋੜਾ ਜਿਹਾ ਮੈਨਿਊ ਵੀ ਆਪਾਂ ਇੱਥੋਂ ਦੇਖ ਲੈਂਦੇ ਆ। ਤੇ ਸੂਪ ਤੇ ਕਬਾਬ, ਕੜੀਜ਼, ਬਿਰਿਆਨੀ, ਰਾਈਸ ਤੇ ਆਹ ਪਾਲਕ ਪਨੀਰ, ਕੜਾਹੀ ਪਨੀਰ, ਜੀਰਾ ਆਲੂ, ਬਟਰ ਚਿਕਨ ਕੜਾਹ। ਅੱਜ ਤਾਂ ਨਜ਼ਾਰੇ ਆਉਣਗੇ ਖਾਣ ਦੇ ਕਿੰਨੇ ਦਿਨਾਂ ਬਾਅਦ। ਇਹ ਵੀ ਸਾਨੂੰ ਜਿਹੜੇ ਮੁੰਡੇ ਮਿਲੇ ਸੀ ਇੰਡੀਅਨ, ਉਹਨਾਂ ਨੇ ਦੱਸਿਆ, ਕਹਿੰਦੇ ਸਾਰਾ ਕੁਝ ਮਿਲਦਾ ਇੱਥੇ। ਮੈਚ ਵੀ ਚੱਲ ਰਿਹਾ ਹਾਂਜੀ, ਇਹ ਕਹਿੰਦੇ ਜੀ ਮੈਚ ਵੀ ਚੱਲੀ ਜਾਂਦਾ, IPL ਚੱਲਦਾ, ਜਾਰਡਨ 'ਚ ਵੀ IPL ਚੱਲਦਾ। ਕਮਾਲ ਹੋ ਗਈ ਯਾਰ। ਤੇ ਵੀ ਆਰਡਰ ਕਰ ਲਈਏ ਹੁਣ ਕੁਝ food.
ਇੱਧਰ ਪੱਕਾ ਲੰਘਣਗੇ।
Hello sir, how are you? Fine. ਕਿੰਨੇ ਦਿਨਾਂ ਬਾਅਦ ਨਾ ਸਾਨੂੰ ਅੱਜ ਐ ਹੋਇਆ ਵੀ ਅਸੀਂ ਆਰਡਰ ਹੈ ਜਿਹੜਾ ਉਹ ਵੀ ਅਸੀਂ ਹਿੰਦੀ 'ਚ ਕੀਤਾ ਹੈਗਾ, ਤੇ ਜਿਹੜੇ ਕਿਉਂਕਿ ਓਨਰ ਨੇ ਉਹ ਵੀ ਹਿੰਦੀ ਬੋਲਦੇ ਆ। ਕਿਆ ਚਾਹੀਏ ਆਪਕੋ? ਸਾਊਥ ਦੇ ਵੈਸੇ ਨਹੀਂ, ਸਮੋਸਾ ਕੁਛ ਨਹੀਂ ਚਾਹੀਏ।
ਨਾ ਨਾ ਜੀ, thank you.
ਹਾਂਜੀ, ਸਮੋਸਾ ਆਇਲੀ ਚੀਜ਼ਾਂ ਤਾਂ ਅਵੋਇਡ ਕਰਦੇ ਆ ਥੋੜ੍ਹੀਆਂ ਜਿਹੀਆਂ।
ਕੱਲ ਖਾ ਕੇ ਜਾਏਂਗੇ ਦੁਪਹਿਰ ਮੇਂ।
ਤੇ ਹੁਣ ਆਏ ਅਸੀਂ ਕੇਰਾਂ ਦਾ ਨਾ ਲੱਸੀ ਪੀਏ ਯਾਰ, ਲੱਸੀ ਪੀਣ ਨੂੰ ਇੰਨੀਆਂ ਕ੍ਰੇਵਿੰਗਸ ਹੋ ਰਹੀਆਂ ਸੀਗੀਆਂ, ਕਿੰਨੇ ਦਿਨ ਲੱਸੀ ਨਹੀਂ ਪੀਤੀ। ਫਿਰ ਨਾਲ ਹੀ ਕੁਝ ਖਾਣ ਪੀਣ ਦਾ ਮੰਗਾਉਂਦੇ ਆ ਤੇ ਇੱਥੇ ਬਹਿੰਦੇ ਆ ਕੁਛ ਟਾਈਮ।
ਸਾਨੂੰ ਪਹਿਲਾਂ ਇਹ ਸੀ ਪਹਿਲਾਂ ਕੁਝ ਡਰਿੰਕ ਲੈ ਲਈਏ ਤੇ ਸਮੂਦੀ ਸਮਾਦੀ ਤੇ ਉਸ ਤੋਂ ਬਾਅਦ ਕੁਝ ਖਾਵਾਂਗੇ ਪੀਵਾਂਗੇ ਨਾ।
ਤੇ ਨਾਲੇ ਇਹਨਾਂ ਤੋਂ ਪੁੱਛਦੇ ਆ ਕਾਰ ਕੂਰ ਦਾ ਹੋਰ ਜੇ ਦੱਸ ਦੇਣਗੇ ਇਹ, ਮਤਲਬ ਰੈਂਟ ਦਾ ਜਾਂ ਹੋਰ ਜਾਣ ਦਾ, ਉੱਥੇ ਜਾਣ ਦਾ ਕੀ ਬੰਦੋਬਸਤ ਹੋ ਸਕਦਾ। ਕਿਉਂਕਿ ਜਦੋਂ ਕਿਸੇ ਬੰਦੇ ਨੂੰ ਲੈਂਗੁਏਜ ਆਉਂਦੀ ਹੋਵੇ ਨਾ ਜਾਂ ਆਪਣਾਪਣ ਹੁੰਦਾ, ਇੰਡੀਅਨ ਬੰਦੇ ਆ ਵੀ, ਤੇ ਕੁਝ ਚੰਗੇ ਚੱਜ ਦੇ ਰਾਹ ਪਾ ਦੇਣਗੇ।
ישמח חתני בקהל אמוני, יישא ברכה מאת אמוני. ישמח חתני בקהל אמוני, יישא ברכה מאת אמוני.
ਸੋ ਤੁਰਦੇ ਫਿਰਦੇ ਨੂੰ ਰਾਤ ਦੇ 10 ਵੱਜ ਗਏ। ਹੁਣ ਅਸੀਂ ਵਾਪਸ ਆਏ ਹਾਂ ਆਪਣੇ ਹੋਟਲ ਦੇ ਵਿੱਚ। ਤੇ ਜਿਹੜਾ ਲੋਕੇਸ਼ਨ ਦਾ ਚੱਕਰ ਸੀਗਾ ਉਹ ਵੀ ਰੈਸਟੋਰੈਂਟ ਵਾਲਿਆਂ ਨੇ ਸਾਨੂੰ ਦੱਸਿਆ, ਤੇ ਉਹ ਕਹਿੰਦੇ ਵੀ ਜਿਹੜੇ ਇਜ਼ਰਾਈਲ ਦੇ ਜਿਹੜਾ ਮਾਹੌਲ ਠੀਕ ਨਹੀਂ ਚੱਲ ਰਿਹਾ, ਜਿਹੜੀ ਵਾਰ ਚੱਲ ਰਹੀ ਹੈ, ਉਹਦੇ ਕਰਕੇ ਉਹਨਾਂ ਨੇ ਲੋਕੇਸ਼ਨ ਜਿਹੜੀ ਮਤਲਬ ਬੰਦ ਕਰ ਰੱਖੀ ਹੈ ਵੀ ਕਿਸੇ ਵੀ ਕਿਸਮ ਦਾ ਜਿਹੜਾ ਮਤਲਬ ਕੋਈ ਹਮਲਾ ਹੋਣਾ ਹੈਗਾ ਹੈ ਨਾ, ਉਹ ਸਹੀ ਨਾ ਹੋ ਸਕੇ। ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਜਿੰਨੀਆਂ ਚੀਜ਼ਾਂ ਸਾਰੀਆਂ ਇਲੈਕਟ੍ਰੋਨਿਕ ਹੈ, ਸਾਰੀਆਂ ਮਤਲਬ ਮੈਪ ਦੇ ਸਹਾਰੇ, ਨੈਵੀਗੇਸ਼ਨ ਦੇ ਸਹਾਰੇ ਕੰਮ ਕਰਦੀਆਂ। ਜੇ ਕੋਈ ਵੀ ਦੇਸ਼ ਕਿਸੇ 'ਤੇ ਵੀ ਮਤਲਬ ਕਿਸ ਤਰ੍ਹਾਂ ਦਾ ਅਟੈਕ ਕਰਦਾ ਹੈਗਾ ਤਾਂ ਉਹ ਸਿੱਧਾ ਬਸ ਲੋਕੇਸ਼ਨ ਪਾ ਕੇ ਛੱਡ ਦਿੰਦੇ ਆ, ਹੈ ਨਾ, ਉਹਦੇ ਕਾਰਨ। ਅਦਰਵਾਈਜ਼ ਕਹਿੰਦੇ ਮੈਪ ਇੱਥੇ ਵਧੀਆ ਚੱਲਦਾ। ਅਤੇ ਬਾਕੀ ਗੱਡੀ ਦੀ ਵੀ ਉਹਨਾਂ ਨੇ ਸਾਨੂੰ ਗੱਲ ਦੱਸੀ, ਕਾਰ ਕਹਿੰਦੇ ਤੁਸੀਂ ਰੈਂਟ 'ਤੇ ਨਾ ਹੀ ਲਿਓ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੇਰੇ ਕੋਲ ਲਾਇਸੈਂਸ ਨਹੀਂ ਸੀਗਾ, ਲਾਇਸੈਂਸ ਇੰਡੀਆ ਰੱਖਿਆ ਹੈ। ਕਹਿੰਦੇ ਜੇ ਮਾੜੀ ਮੋਟੀ ਵੀ ਕਾਰ ਕਿਤੇ ਵੱਜ ਗਈ ਤੇ ਉਹਨਾਂ ਨੇ ਤੈਥੋਂ ਮੰਗਣਾ ਪੁਲਿਸ ਵਾਲੇ ਨੇ ਆ ਕੇ ਲਾਇਸੈਂਸ, ਲਾਇਸੈਂਸ ਤੇਰੇ ਕੋਲ ਹੈ ਨਹੀਂ ਗਾ, ਸਿੱਧਾ ਕਹਿੰਦੇ ਪੁਲਿਸ ਨੇ ਫੜ ਕੇ ਜੇਲ੍ਹ 'ਚ ਸੁੱਟ ਦੇਣਾ, ਕੁਛ ਪੁੱਛਣਾ ਨਹੀਂ ਕਰਨਾ ਨਹੀਂ। ਇਸ ਕਰਕੇ ਕਹਿੰਦੇ ਇਹ ਰਿਸਕ ਨਹੀਂ ਲੈਣਾ। ਪਹਿਲਾਂ ਸਾਨੂੰ ਐਂ ਸੀਗਾ ਵੀ ਇੱਕ ਦੋ ਬੰਦੇ ਮੰਨ ਗਏ ਸੀਗੇ ਕਾਰ ਵਾਲੇ, ਹੈ ਨਾ, ਵੀ ਅਸੀਂ ਰੈਂਟ 'ਤੇ ਲੈ ਕੇ ਜਾਵਾਂਗੇ। ਸੋ ਹੁਣ ਕੱਲ੍ਹ ਨੂੰ ਤੁਹਾਨੂੰ ਜਿਹੜਾ ਮੰਗਲ ਗ੍ਰਹਿ ਆ ਉਹ ਦਿਖਾਵਾਂਗੇ। ਪਹੁੰਚਣਾ ਤਾਂ ਹੈਗੀ ਆ, ਟੈਕਸੀ ਵਾਲੇ ਦਾ ਹੋਰ ਨੰਬਰ ਸ਼ੇਅਰ ਕਰਤਾ ਉਹਨਾਂ ਨੇ, ਟੈਕਸੀ 'ਤੇ ਜਾਵਾਂਗੇ ਇੱਥੋਂ ਆਪਾਂ। ਅਤੇ ਬਾਕੀ ਜੁੜੇ ਰਹੋ ਸਾਡੇ ਜਾਰਡਨ ਦੇ ਇਸ ਸਫ਼ਰ ਨਾਲ। ਕੱਲ੍ਹ ਨੂੰ ਘੁਮਾਉਂਦੇ ਹਾਂ ਤੁਹਾਨੂੰ ਮੰਗਲ ਗ੍ਰਹਿ ਦੀਆਂ ਵਾਦੀਆਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।